ਜਿਨ੍ਹਾਂ ਦੇ ਬਹੁਤ ਸੁਪਨੇ ਨੇ, ਉਹ ਸੁਪਨੇ ਸਾਕਾਰ ਕਰਨੇ ਚਾਹੁੰਦੀਆਂ ਨੇ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਅਸੀਂ ਦੇਖਦੇ ਹਾਂ ਕਿ 10ਵੀਂ ਦੇ ਵਿੱਚ, 12ਵੀਂ ਦੇ ਵਿੱਚ, ਗ੍ਰੈਜੂਏਸ਼ਨ ਦੇ ਵਿੱਚ ਲਾ ਲਓ, ਬੱਚੀਆਂ ਬਹੁਤ ਅੱਛਾ ਕਰਦੀਆਂ ਹੈ, ਲੜਕਿਆਂ ਨਾਲੋਂ ਕਿਤੇ ਅੱਗੇ ਨੇ। ਪਰ ਜਦੋਂ ਅਸੀਂ ਕਾਰਪੋਰੇਟ ਲੈਵਲ ਤੇ ਦੇਖਦੇ ਹਾਂ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। 5% ਤੋਂ ਲੈ ਕੇ 10% ਦੇ ਵਿੱਚ ਹੀ ਸਾਨੂੰ ਕਾਰਪੋਰੇਟ ਲੀਡਰਸ ਮਿਲਦੇ ਹੈ। ਇੱਕ ਛੋਟਾ ਜਿਹਾ ਟੈਸਟ ਹੋਣਾ ਹੈ 28 ਜੁਲਾਈ ਨੂੰ। ਉਸ ਟੈਸਟ ਨੂੰ ਅਪੀਅਰ ਕਰਕੇ ਬੱਚਾ ਜਿਹੜਾ ਹੈਗਾ, ਉਹਦਾ ਸਿਲੈਕਸ਼ਨ ਹੋ ਸਕਦੀ ਹੈ ਉਸ ਬੱਚੇ ਦੀ, ਤੇ ਇਕਨੋਮਿਕ ਵੀਕਰ ਸੈਕਸ਼ਨ ਤੋਂ ਜੋ ਬੱਚੇ ਹੋਣਗੇ, ਉਹਨਾਂ ਨੂੰ ਇਸ ਪ੍ਰੋਜੈਕਟ ਦੇ ਵਿੱਚ ਪ੍ਰੈਫਰੈਂਸ ਦਿੱਤੀ ਜਾਏਗੀ। ਇੱਕ ਬੱਚੇ ਦਾ ਸਿਰਮੌਰ ਦੇ ਵਿੱਚ, IIM Sirmaur ਦੇ ਵਿੱਚ ਸਿਲੈਕਸ਼ਨ ਹੋਇਆ ਤੇ ਇੱਕ ਬੱਚੀ ਨੇ ਆਪਣਾ ਦਿੱਲੀ ਸਕੂਲ ਆਫ ਇਕਨੋਮਿਕਸ ਦੇ ਵਿੱਚ ਆਪਣਾ ਜਿਹੜਾ ਨਾਮ ਜਿਹੜਾ ਦਰਜ ਕਰਾਇਆ। ਜੋ ਬੱਚੇ ਬਾਹਰ ਜਾਂਦੇ ਨੇ, ਉਹਦੇ ਵਿੱਚ ਕੁਝ ਕਾਰਨ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਚੰਗੇ ਵੈਨਿਊਜ਼ ਨਹੀਂ ਮਿਲਦੇ ਆਪਣੇ ਦੇਸ਼ ਦੇ ਵਿੱਚ, ਬਟ ਉਸ ਤੋਂ ਜ਼ਿਆਦਾ ਕਾਰਨ ਜਿਹੜਾ ਹੈਗਾ, ਉਹ ਦੇਖਾ ਦੇਖ ਵਾਲਾ ਕਾਰਨ ਜ਼ਿਆਦਾ ਹੁੰਦਾ ਹੈ। ਨਾ ਹੀ ਕੋਚਿੰਗ ਦੀ ਕੋਈ ਫੀਸ ਹੈ। ਹਾਂ, ਇੱਕ 3000 ਰੁਪੀਸ ਦਾ, 3000 ਰੁਪਏ ਦਾ ਇੱਕ ਸਿਕਿਉਰਿਟੀ ਡਿਪੋਜ਼ਿਟ ਹੈ। ਉਹ ਹਰ ਇੱਕ ਬੱਚਾ ਜਿਹਦੀ 90% ਤੋਂ ਜ਼ਿਆਦਾ ਅਟੈਂਡੈਂਸ ਹੋਏਗੀ, ਉਹਨੂੰ ਉਹ ਫੁੱਲੀ ਰਿਫੰਡੇਬਲ ਹੈ। ਉਹਨਾਂ ਨੇ ਇੰਡੀਆ ਦੇ ਵਿੱਚ ਅਸੀਂ 100 ਇਸ ਤਰ੍ਹਾਂ ਦੀਆਂ ਵਿਮਨ ਆਇਡੈਂਟੀਫਾਈ ਕਰ ਰਹੇ ਹਾਂ, ਜਿਹੜੀਆਂ ਵਿਮਨ ਇੱਕ ਇੱਕ ਬੱਚੇ ਨੂੰ ਅਡਾਪਟ ਕਰਨਗੀਆਂ, ਜਿਹੜੀਆਂ ਆਪਣੀ ਲਾਈਫ ਦੇ ਵਿੱਚ ਬਹੁਤ ਸਕਸੈਸਫੁਲ ਹੋ ਚੁੱਕੀਆਂ ਨੇ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਕਾਲਜ ਸਾਡੇ ਦੇਸ਼ ਦੇ ਵਿੱਚ ਨੇ ਜਿਨ੍ਹਾਂ ਦੀ ਫੀਸ ਜਿਹੜੀ ਹੈ ਉਹ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਬੱਚਿਆਂ ਨੂੰ ਇਹ ਡਰਨ ਦੀ ਲੋੜ ਨਹੀਂ ਹੈ ਕਿ ਵੀ ਜੇ ਮੇਰਾ ਸਿਲੈਕਸ਼ਨ ਹੋ ਗਿਆ, ਫਿਰ ਮੇਰੀ ਫੀਸ ਦੇ ਇੰਤਜ਼ਾਮ।
ਸੁਪਰ 30 ਦੀ ਤਰਜ਼ ਤੇ ਪੰਜਾਬ ਦੀ ਇੱਕ ਸੰਸਥਾ ਪ੍ਰਯਾਸ ਪੰਜਾਬ ਦੀਆਂ 100 ਕੁੜੀਆਂ ਦੀ ਰਾਹ IIM ਤੱਕ ਆਸਾਨ ਕਰੇਗੀ। ਪ੍ਰੋਜੈਕਟ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਸ ਸਾਲ ਪ੍ਰੋਜੈਕਟ ਦਾ ਦੂਸਰਾ ਸਾਲ ਹੈ। ਹਰ ਸਾਲ 100 ਕੁੜੀਆਂ ਨੂੰ ਕੋਚਿੰਗ ਦਿੱਤੀ ਜਾਏਗੀ। ਸਾਡੇ ਨਾਲ ਮੌਜੂਦ ਨੇ ਇਸ ਪ੍ਰੋਜੈਕਟ ਦੇ ਹੈੱਡ ਸੋਨੀ ਗੋਇਲ ਜੀ। ਸਰ, ਕਿਸ ਤਰ੍ਹਾਂ ਇਹ ਪ੍ਰੋਜੈਕਟ ਦੀ ਸ਼ੁਰੂਆਤ ਹੋਈ ਤੇ ਅੱਜ ਤੁਸੀਂ ਕੀ ਨਵਾਂ ਟਾਰਗੇਟ ਲੈ ਕੇ ਆਏ ਹੋ?
ਸਰ, ਇਸ ਪ੍ਰੋਜੈਕਟ ਦੀ ਸ਼ੁਰੂਆਤ ਇਸ ਚੀਜ਼ ਤੋਂ ਹੋਈ ਕਿ ਸਾਡੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਬੱਚੀਆਂ ਨੇ ਜਿਨ੍ਹਾਂ ਦੇ ਬਹੁਤ ਸੁਪਨੇ ਨੇ, ਉਹ ਸੁਪਨੇ ਸਾਕਾਰ ਕਰਨੇ ਚਾਹੁੰਦੀਆਂ ਨੇ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਅਸੀਂ ਦੇਖਦੇ ਹਾਂ ਕਿ 10ਵੀਂ ਦੇ ਵਿੱਚ, 12ਵੀਂ ਦੇ ਵਿੱਚ, ਗ੍ਰੈਜੂਏਸ਼ਨ ਦੇ ਵਿੱਚ ਲਾ ਲਓ, ਬੱਚੀਆਂ ਬਹੁਤ ਅੱਛਾ ਕਰਦੀਆਂ ਹੈ, ਲੜਕਿਆਂ ਨਾਲੋਂ ਕਿਤੇ ਅੱਗੇ ਨੇ। ਪਰ ਜਦੋਂ ਅਸੀਂ ਕਾਰਪੋਰੇਟ ਲੈਵਲ ਤੇ ਦੇਖਦੇ ਹਾਂ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। 5% ਤੋਂ ਲੈ ਕੇ 10% ਦੇ ਵਿੱਚ ਹੀ ਸਾਨੂੰ ਕਾਰਪੋਰੇਟ ਲੀਡਰਸ ਮਿਲਦੇ ਹੈ। ਤਾਂ ਕਿਤੇ ਨਾ ਕਿਤੇ ਸਾਡੇ ਦੇਸ਼ ਦੇ ਵਿੱਚ ਇਸ ਗੈਪ ਹੈ, ਜਿਹੜੀਆਂ ਸਾਡੀਆਂ ਬੈਸਟ ਬੱਚੀਆਂ ਜੋ ਪੜ੍ਹ ਰਹੀਆਂ ਨੇ, ਉਹਨਾਂ ਨੂੰ ਟੌਪ ਪੋਜੀਸ਼ਨ 'ਤੇ ਜਾਣ ਦਾ ਮੌਕਾ ਨਹੀਂ ਮਿਲ ਰਿਹਾ। ਤੇ ਜੋ ਪੰਜਾਬ 100 ਹੈ, ਉਹ ਇੱਕ ਉਪਰਾਲਾ ਹੈ, ਉਹ ਇੱਕ ਪ੍ਰਯਾਸ ਹੈ ਕਿ ਉਹਨਾਂ ਬੱਚਿਆਂ ਨੂੰ ਅਸੀਂ ਟੌਪ ਪੋਜੀਸ਼ਨਸ ਤੇ, ਲੀਡਰਸ਼ਿਪ ਪੋਜੀਸ਼ਨਸ ਤੇ, ਚੇਂਜ ਮੇਕਰਸ ਜਾਂ ਕਹਿ ਲਓ ਜਾਂ CEOs level ਤੱਕ ਉਹਨਾਂ ਨੂੰ ਲੈ ਕੇ ਜਾਣਾ ਹੈ। ਤੇ ਆਉਣ ਵਾਲੇ 10 ਸਾਲਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ 100 ਤੋਂ ਜ਼ਿਆਦਾ ਬੱਚਿਆਂ ਨੂੰ ਅਸੀਂ ਟੌਪ ਪੋਜੀਸ਼ਨਸ ਤੱਕ ਲੈ ਕੇ ਜਾਈਏ, ਉਹਨਾਂ ਨੂੰ IIM ਦੇ ਵਿੱਚ ਪਹੁੰਚਾਈਏ ਤੇ ਉਸ ਤੋਂ ਬਾਅਦ ਉਹ ਆਪਣਾ ਕਾਰਪੋਰੇਟ ਕਰੀਅਰ ਜਿਹੜਾ ਹੈ ਉਹ ਆਪਣਾ ਅੱਛਾ ਬਣਾਉਣ। ਤੇ ਇਸ ਦੇ ਵਿੱਚ ਹਰ ਸਾਲ ਅਸੀਂ 100 ਬੱਚਿਆਂ ਨੂੰ ਸਿਲੈਕਟ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ 8 ਮਹੀਨੇ ਕੋਚਿੰਗ ਕਰਨ ਦੀ, ਤਾਂ ਕਿ ਉਹ IIMs ਤੱਕ ਆਪਣਾ ਰਸਤਾ ਬਣਾ ਸਕਣ।
ਸਰ, ਇਸ ਕੋਚਿੰਗ ਦਾ ਜਰੀਆ ਕੀ ਹੈ? ਕਿਸ ਤਰ੍ਹਾਂ ਬੱਚੇ ਜਿਹੜੇ ਨੇ ਤੁਹਾਡੇ ਤੱਕ ਪਹੁੰਚ ਕਰ ਸਕਦੇ ਨੇ ਤੇ ਉਹਦੇ ਵਾਸਤੇ ਕ੍ਰਾਈਟੇਰੀਆ ਕੀ ਹੈ?
ਜੋ ਵੀ ਬੱਚਾ ਗ੍ਰੈਜੂਏਸ਼ਨ ਦੇ ਫਾਈਨਲ ਈਅਰ ਦੇ ਵਿੱਚ ਹੈ, ਪ੍ਰੀ ਫਾਈਨਲ ਈਅਰ ਦੇ ਵਿੱਚ ਹੈ ਜਾਂ ਗ੍ਰੈਜੂਏਸ਼ਨ ਕੰਪਲੀਟ ਕਰ ਚੁੱਕਿਆ ਕਿਸੇ ਵੀ ਸਟਰੀਮ ਤੋਂ, BBA, BCA, BCom, BTech, ਉਹ ਬੱਚਾ ਅਪਲਾਈ ਕਰ ਸਕਦਾ ਹੈ। ਇੱਕ ਛੋਟਾ ਜਿਹਾ ਟੈਸਟ ਹੋਣਾ ਹੈ 28 ਜੁਲਾਈ ਨੂੰ। ਉਸ ਟੈਸਟ ਨੂੰ ਅਪੀਅਰ ਕਰਕੇ ਬੱਚਾ ਜਿਹੜਾ ਹੈਗਾ ਉਹਦਾ ਸਿਲੈਕਸ਼ਨ ਹੋ ਸਕਦੀ ਹੈ ਉਸ ਬੱਚੇ ਦੀ। ਤੇ ਇਕਨੋਮਿਕ ਵੀਕਰ ਸੈਕਸ਼ਨ ਤੋਂ ਜੋ ਬੱਚੇ ਹੋਣਗੇ, ਉਹਨਾਂ ਨੂੰ ਇਸ ਪ੍ਰੋਜੈਕਟ ਦੇ ਵਿੱਚ ਪ੍ਰੈਫਰੈਂਸ ਦਿੱਤੀ ਜਾਏਗੀ। ਪਲੱਸ ਜਿਹੜਾ 4 ਅਗਸਤ ਤੋਂ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਹੋ ਜਾਏਗਾ ਤੇ 8 ਮਹੀਨੇ ਤੱਕ ਬੱਚਿਆਂ ਦੀ ਜਿਹੜੀ ਹੈ ਕੋਚਿੰਗ ਉਹ ਚੱਲੇਗੀ। ਆਨਲਾਈਨ ਜ਼ੂਮ ਪਲੇਟਫਾਰਮ ਤੇ ਕੋਚਿੰਗ ਚੱਲੇਗੀ। ਹਰ 2 ਮਹੀਨੇ ਬਾਅਦ ਅਸੀਂ ਬੱਚਿਆਂ ਨੂੰ ਲੁਧਿਆਣਾ ਦੇ ਵਿੱਚ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿੱਚ ਇੱਕ ਦਿਨ ਦੇ ਲਈ ਉਹਨਾਂ ਦੇ ਰਿਵਿਊ ਲਈ ਬੁਲਾਵਾਂਗੇ, ਬਟ ਕੋਚਿੰਗ ਜਿਹੜੀ ਸਾਰੀ ਬੱਚੇ ਆ ਉਹ ਆਪਣੇ ਘਰ ਤੋਂ ਕਰ ਸਕਦੇ ਨੇ।
ਸਰ, ਪਿਛਲੇ ਸਾਲ ਤੁਸੀਂ ਇਸ ਜਿਹੜਾ ਵਾ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ, ਪਿਛਲੇ ਸਾਲ ਦਾ ਕੀ ਡਾਟਾ ਵਾ ਤੇ ਉਹਦੇ 'ਚ ਕੀ ਸਕਸੈਸਫੁਲ ਰੇਟ ਰਹੀ?
ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਜੀ ਕਿ ਪਿਛਲੇ ਸਾਲ ਸਾਡੇ ਤਿੰਨ ਬੱਚਿਆਂ ਨੇ ਬਹੁਤ ਅੱਛਾ ਪਰਫਾਰਮ ਕੀਤਾ। ਇੱਕ ਬੱਚੇ ਦਾ ਸਿੰਬੋਇਸਿਸ ਪੂਨੇ ਜਿਹੜਾ ਮੇਨ ਕੈਂਪਸ ਹੈ, ਉਹਦੇ ਵਿੱਚ ਸਿਲੈਕਸ਼ਨ ਹੋਇਆ। ਇੱਕ ਬੱਚੇ ਦਾ ਸਿਰਮੌਰ ਦੇ ਵਿੱਚ, IIM Sirmaur ਦੇ ਵਿੱਚ ਸਿਲੈਕਸ਼ਨ ਹੋਇਆ ਤੇ ਇੱਕ ਬੱਚੀ ਨੇ ਆਪਣਾ ਦਿੱਲੀ ਸਕੂਲ ਆਫ ਇਕਨੋਮਿਕਸ ਦੇ ਵਿੱਚ ਆਪਣਾ ਜਿਹੜਾ ਨਾਮ ਜਿਹੜਾ ਦਰਜ ਕਰਾਇਆ। ਇਹ ਜਿਹੜੇ ਬੱਚੇ ਹੈ, ਇਹਨਾਂ ਨੂੰ ਬਹੁਤ ਵਧਾਈ ਦਿੰਦੇ ਹਾਂ ਤੇ ਇਹ ਸਾਡੇ ਇਨਸਪੀਰੇਸ਼ਨ ਸੋਰਸ ਵੀ ਨੇ ਤੇ ਬਾਕੀ ਲੜਕੀਆਂ ਲਈ ਵੀ ਇਹ ਪ੍ਰੇਰਨਾ ਸਰੋਤ ਨੇ ਤਾਂ ਕਿ ਉਹ ਆਪਣੀ ਤਿਆਰੀ ਕਰਕੇ IIM ਤੱਕ ਪਹੁੰਚ ਸਕਦੀਆਂ ਨੇ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੇ ਬੱਚੇ ਅੱਜ ਕੱਲ੍ਹ ਪਲੱਸ 2 ਕਰਕੇ ਬਾਹਰ ਕੈਨੇਡਾ, ਆਸਟ੍ਰੇਲੀਆ ਜਾ ਕੇ ਜ਼ਿਆਦਾ ਸਟੱਡੀ ਕਰਨ ਨੂੰ ਪ੍ਰੈਫਰੈਂਸ ਦੇ ਰਹੇ ਨੇ। ਉਸ ਸਭ ਦੇ ਵਿਚਕਾਰ ਤੁਸੀਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਵਾ, ਕਿਸ ਤਰ੍ਹਾਂ ਇਸ ਇਸ਼ੂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੋ ਸਾਡੇ ਇਹ ਬੱਚੇ 100 ਬੱਚਾ ਜਿਹੜਾ ਅਸੀਂ ਕਹਿੰਦੇ ਹਾਂ ਹਰ ਸਾਲ ਜਿਹੜਾ ਇੱਥੋਂ ਪ੍ਰੋਡਿਊਸ ਹੋਏਗਾ ਜਾਂ ਜੋ IIM ਦੇ ਵਿੱਚ ਜਾਏਗਾ, ਉਹ ਆਉਣ ਵਾਲੇ 10 ਸਾਲਾਂ ਦੇ ਵਿੱਚ ਉਹਨਾਂ ਬੱਚਿਆਂ ਨੇ ਇਸ ਤਰ੍ਹਾਂ ਦਾ ਕਾਰਪੋਰੇਟ ਕ੍ਰੀਏਟ ਕਰਨਾ ਹੈ ਤਾਂ ਕਿ ਬੱਚੇ ਸਾਡੇ ਕੰਟਰੀ ਦੇ ਵਿੱਚ ਹੀ ਅਬਜ਼ੌਰਬ ਹੋ ਸਕਣ। ਜੋ ਬੱਚੇ ਬਾਹਰ ਜਾਂਦੇ ਨੇ, ਉਹਦੇ ਵਿੱਚ ਕੁਝ ਕਾਰਨ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਚੰਗੇ ਵੈਨਿਊਜ਼ ਨਹੀਂ ਮਿਲਦੇ ਆਪਣੇ ਦੇਸ਼ ਦੇ ਵਿੱਚ, ਬਟ ਉਸ ਤੋਂ ਜ਼ਿਆਦਾ ਕਾਰਨ ਜਿਹੜਾ ਹੈਗਾ ਉਹ ਦੇਖਾ ਦੇਖ ਵਾਲਾ ਕਾਰਨ ਜ਼ਿਆਦਾ ਹੁੰਦਾ। ਬਟ ਜਦੋਂ ਸਾਡੇ ਦੇਸ਼ ਦੇ ਵਿੱਚ ਅੱਛੀਆਂ ਅੱਛੀਆਂ ਜਿਹੜੀਆਂ ਕਾਰਪੋਰੇਟਸ ਹੈਗੀਆਂ, ਅੱਛੀਆਂ ਅੱਛੀਆਂ ਕੰਪਨੀਜ਼ ਜਿਹੜੀਆਂ ਹੈਗੀਆਂ, ਉਹ ਬਹੁਤ ਵਧੀਆ ਜੌਬਸ ਪ੍ਰੋਵਾਈਡ ਕਰਨਗੀਆਂ, ਤਾਂ ਮੈਨੂੰ ਲੱਗਦਾ ਕਿ ਇਹ ਟ੍ਰੈਂਡ ਨੂੰ ਵੀ ਕਿਤੇ ਨਾ ਕਿਤੇ ਇਹ ਪ੍ਰੋਜੈਕਟ ਹੈਲਪ ਕਰੇਗਾ। ਇਹ ਪ੍ਰੋਜੈਕਟ ਦੇ ਵਿੱਚ ਅੱਜ ਅਸੀਂ ਇਹਦੀ ਆਊਟਪੁੱਟ ਨਹੀਂ ਦੇਖ ਪਾਵਾਂਗੇ, ਕਿਉਂਕਿ ਜੋ ਇੱਕ ਬੱਚਾ ਅੱਜ IIM ਚਲਾ ਗਿਆ, ਉਹਨੇ 10 ਸਾਲ ਬਾਅਦ ਕੀ ਕਮਾਲ ਕਰਨਾ ਹੈ, ਉਹ ਅਸੀਂ ਅੱਜ ਨਹੀਂ ਦੱਸ ਸਕਦੇ। ਤੇ ਅਸੀਂ ਜਿਹੜੇ ਸੈਕਟਰ ਤੋਂ ਬੱਚੇ ਲੈ ਰਹੇ ਹਾਂ, ਤਾਂ ਉਹਨਾਂ ਦੀ ਉਮੀਦ ਹੁੰਦੀ ਹੈ ਕਿ ਉਹ ਸੁਸਾਇਟੀ ਨੂੰ ਵਾਪਸ ਆ ਕੇ ਕੰਟਰੀਬਿਊਟ ਕਰਦੇ ਨੇ। ਕਿਸੇ ਨੇ ਕਿਹਾ ਹੈ ਕਿ ਵੀ ਅਸੀਂ ਇਹ ਤਾਂ ਗਿਣ ਸਕਦੇ ਹਾਂ ਕਿ ਵੀ ਇੱਕ ਸੰਤਰੇ ਦੇ ਵਿੱਚ ਕਿੰਨੇ ਬੀਜ ਨੇ, ਪਰ ਇੱਕ ਬੀਜ ਦੇ ਵਿੱਚ ਕਿੰਨੇ ਸੰਤਰੇ ਨੇ, ਉਹ ਗਿਣਨਾ ਮੁਸ਼ਕਿਲ ਹੈ। ਤਾਂ ਹਰ ਇੱਕ ਬੱਚਾ ਜੋ ਇਸ ਪ੍ਰੋਜੈਕਟ ਤੋਂ ਕਾਮਯਾਬ ਹੋ ਕੇ ਨਿਕਲੇਗਾ, ਉਹ ਇੱਕ ਕਾਮਯਾਬੀ ਦਾ, ਇੱਕ ਤਰੱਕੀ ਦਾ ਬੀਜ ਬਣੇਗਾ ਜੋ ਸਾਡੇ ਦੇਸ਼ ਨੂੰ ਅੱਗੇ ਲੈ ਕੇ ਜਾਏਗਾ।
ਸਰ, ਇਹਦੇ ਵਾਸਤੇ ਕੀ ਕ੍ਰਾਈਟੇਰੀਆ ਤਾਂ ਤੁਸੀਂ ਦੱਸਤਾ, ਇਹਦੇ ਵਾਸਤੇ ਕੋਈ ਫੀਸ ਹੈ, ਕੁਝ ਮਤਲਬ ਕਿ ਚਾਰਜਿਸ ਵਗੈਰਾ ਤੁਸੀਂ ਚਾਰਜ ਕਰ ਰਹੇ ਹੋ ਜਾਂ ਫ੍ਰੀ ਆਫ ਕੋਸਟ ਹੈ?
ਨਹੀਂ ਸਰ, ਇਹ ਜਿਹੜਾ ਪ੍ਰੋਜੈਕਟ ਹੈ ਇਹ ਬਿਲਕੁਲ ਫ੍ਰੀ ਆਫ ਕਾਸਟ ਹੈ। ਇਹਦੇ ਵਿੱਚ ਕੋਈ ਚਾਰਜਿਸ ਨਹੀਂ ਹੈ, ਨਾ ਹੀ ਕੋਈ ਰਜਿਸਟ੍ਰੇਸ਼ਨ ਫੀਸ ਹੈ, ਨਾ ਹੀ ਕੋਚਿੰਗ ਦੀ ਕੋਈ ਫੀਸ ਹੈ। ਹਾਂ, ਇੱਕ 3000 ਰੁਪੀਸ ਦਾ, 3000 ਰੁਪਏ ਦਾ ਇੱਕ ਸਿਕਿਉਰਿਟੀ ਡਿਪੋਜ਼ਿਟ ਹੈ, ਉਹ ਹਰ ਇੱਕ ਬੱਚਾ ਜਿਹਦੀ 90% ਤੋਂ ਜ਼ਿਆਦਾ ਅਟੈਂਡੈਂਸ ਹੋਏਗੀ, ਉਹਨੂੰ ਉਹ ਫੁੱਲੀ ਰਿਫੰਡੇਬਲ ਹੈ ਜੀ।
ਸਰ, ਇੱਕ ਦੇਖਣ ਨੂੰ ਮਿਲਦਾ ਹੈ, ਬੱਚੇ ਕੋਰਸ ਕਰ ਲੈਂਦੇ ਨੇ, IIM 'ਚ ਸਿਲੈਕਸ਼ਨ ਵੀ ਹੋ ਜਾਂਦੀ ਆ, ਪਰ ਉਸ ਤੋਂ ਬਾਅਦ ਅਗਲੀ ਸਟੱਡੀ ਵਾਸਤੇ ਉਹਨਾਂ ਕੋਲ ਸੋਰਸਿਸ ਨਹੀਂ ਹੁੰਦੇ, ਕਿਉਂਕਿ ਤੁਸੀਂ ਇਕੋਨਮੀ ਵੀਕਰ ਸੈਕਸ਼ਨ ਤੋਂ ਇਹ ਬੱਚੇ ਲੈਣੇ ਆ ਤੇ ਉਹਨਾਂ ਵਾਸਤੇ ਅੱਗੇ ਵੀ ਕੋਈ ਪ੍ਰੋਜੈਕਟ ਤੁਸੀਂ ਇਸ ਤਰ੍ਹਾਂ ਦਾ ਅੱਗੇ ਵੀ ਸ਼ੁਰੂ ਕਰ ਰਹੇ ਹੋ, ਕਿਉਂਕਿ ਜਿਹੜੇ ਬੱਚੇ ਸਿਲੈਕਸ਼ਨ ਹੋ ਜਾਂਦੀ ਆ, ਉਹ ਅੱਗੇ ਉਹਨਾਂ ਦੀ ਸਟੱਡੀ ਜਿਹੜਾ ਖਰਾਬ ਨਾ ਹੋਵੇ?
ਜੀ, ਬਹੁਤ ਅੱਛਾ ਤੁਸੀਂ ਸਵਾਲ ਪੁੱਛਿਆ। ਇਹ ਜਿਹੜਾ ਸਵਾਲ ਹੈ, ਇਹ ਬਹੁਤ ਸਾਰੇ ਉਹਨਾਂ ਬੱਚਿਆਂ ਦੇ ਮਨ 'ਚ ਹੁੰਦਾ ਜਿਹੜੇ ਤਿਆਰੀ ਤਾਂ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਲੱਗਦਾ ਵੀ ਯਾਰ, ਜੇ ਸਾਡੀ ਸਿਲੈਕਸ਼ਨ ਹੋ ਗਈ, ਸਾਡਾ ਫਿਰ ਵੀ ਕੁਝ ਨਹੀਂ ਬਣਨਾ। ਤਾਂ ਉਹਨਾਂ ਨੂੰ ਬਿਲਕੁਲ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਸਾਡੀ ਇੱਕ ਟੀਮ ਜਿਹੜੀ ਹੈ ਉਹ ਇਸੇ ਕੰਮ ਤੇ ਲੱਗੀ ਹੋਈ ਹੈ। ਉਹਨਾਂ ਨੇ ਇੰਡੀਆ ਦੇ ਵਿੱਚ ਅਸੀਂ 100 ਇਸ ਤਰ੍ਹਾਂ ਦੀਆਂ ਵਿਮਨ ਆਇਡੈਂਟੀਫਾਈ ਕਰ ਰਹੇ ਹਾਂ, ਜਿਹੜੀਆਂ ਵਿਮਨ ਇੱਕ ਇੱਕ ਬੱਚੇ ਨੂੰ ਅਡਾਪਟ ਕਰਨਗੀਆਂ, ਜਿਹੜੀਆਂ ਆਪਣੀ ਲਾਈਫ ਦੇ ਵਿੱਚ ਬਹੁਤ ਸਕਸੈਸਫੁਲ ਹੋ ਚੁੱਕੀਆਂ ਨੇ। ਉਹਨਾਂ ਦੇ ਵਿੱਚ ਇੱਕ ਮੈਡਮ ਭਾਰਤੀ ਬਾਲਾਕ੍ਰਿਸ਼ਨਨ, ਉਹਨਾਂ ਨੇ ਆਲਰੇਡੀ ਇੱਕ ਬੱਚੇ ਨੂੰ ਅਡਾਪਟ ਕਰ ਲਿਆ ਹੈ। ਹੋਰ ਬਹੁਤ ਸਾਰੇ ਸਾਡੇ ਜਿਹੜੇ CEO level ਦੀਆਂ ਲੇਡੀਜ਼ ਜਿਹੜੀਆਂ ਨੇ ਆਲਰੇਡੀ, ਉਹ ਸਾਨੂੰ ਸਪੋਰਟ ਕਰਨਗੀਆਂ। ਪਲੱਸ ਅਸੀਂ ਬੈਂਕਸ ਨਾਲ ਵੀ ਗੱਲ ਕਰ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਈਜ਼ੀ ਲੋਨ ਪ੍ਰੋਵਾਈਡ ਕੀਤਾ ਜਾ ਸਕੇ। ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਕਾਲਜ ਸਾਡੇ ਦੇਸ਼ ਦੇ ਵਿੱਚ ਨੇ ਜਿਨ੍ਹਾਂ ਦੀ ਫੀਸ ਜਿਹੜੀ ਹੈ ਉਹ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਬੱਚਿਆਂ ਨੂੰ ਇਹ ਡਰਨ ਦੀ ਲੋੜ ਨਹੀਂ ਹੈ ਕਿ ਵੀ ਜੇ ਮੇਰਾ ਸਿਲੈਕਸ਼ਨ ਹੋ ਗਿਆ, ਫਿਰ ਮੇਰੀ ਫੀਸ ਦੇ ਇੰਤਜ਼ਾਮ। ਜੇ ਕਿਸੇ ਵੀ ਬੱਚੇ ਦਾ, ਚਾਹੇ ਉਹ ਪੰਜਾਬ 100 ਦਾ ਨਹੀਂ ਵੀ ਹੈ, ਉਹਦਾ ਸਿਲੈਕਸ਼ਨ ਹੋ ਜਾਂਦਾ ਹੈ, ਤਾਂ ਉਹ ਸਾਡੀ ਸੰਸਥਾ ਪ੍ਰਯਾਸ ਕੋਲ ਆ ਸਕਦਾ ਹੈ। ਅਸੀਂ ਉਹਦੀ ਫੀਸ ਦਾ ਇੰਤਜ਼ਾਮ ਜਿਹੜਾ ਉਹ ਕਰਕੇ ਦੇਵਾਂਗੇ।
ਤਾਂ ਹੁਣ ਬੱਚਿਆਂ ਨੂੰ ਕੀ ਅਪੀਲ ਹੈ? ਕਦੋਂ ਇਹ ਅਪਲਾਈ ਕਰ ਸਕਦੇ ਆ? ਲਾਸਟ ਡੇਟ ਕਦੋਂ ਦੀ ਹੈ?
ਹਾਂ, ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਜੋ ਵੀ ਵਿਊਅਰਸ ਨੇ, ਜਿਨ੍ਹਾਂ ਨੇ ਵੀਡੀਓ ਦੇਖ ਰਹੇ ਹੈ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਇਸ ਇੱਕ ਬੀਜ ਤੱਕ ਸਾਨੂੰ ਪਹੁੰਚਣ ਨੂੰ ਹੈਲਪ ਕਰੋ। ਤੁਸੀਂ ਇਸ ਵੀਡੀਓ ਨੂੰ ਜਿੰਨਾ ਸ਼ੇਅਰ ਕਰ ਸਕਦੇ ਹੋ, ਉਨਾ ਸ਼ੇਅਰ ਕਰੋ, ਤਾਂ ਕਿ ਉਹ ਇੱਕ ਬੱਚੀ ਜਿਹਦੇ ਅੰਦਰ ਟੈਲੈਂਟ ਹੈ, ਜੋ ਕੁਝ ਕਰਨਾ ਚਾਹੁੰਦੀ ਹੈ, ਉਹ ਆਪਣਾ ਰਜਿਸਟ੍ਰੇਸ਼ਨ ਕਰਾ ਸਕੇ। ਤੇ ਜਿਹੜਾ ਵੈਬਸਾਈਟ ਦੇ ਉੱਪਰ ਸਾਡਾ www.punjab100.com, ਉਸ ਤੇ ਜਾ ਕੇ ਉਹ ਆਪਣਾ ਰਜਿਸਟ੍ਰੇਸ਼ਨ ਕਰਾ ਸਕਦੇ ਨੇ। ਤੇ QR code ਜਿਹੜਾ ਹੈ ਉਹ ਇੰਸਟਾਗ੍ਰਾਮ ਤੇ ਹੋਰ ਸਾਰੇ ਚੈਨਲਸ ਤੇ ਈਜ਼ੀਲੀ ਅਵੇਲੇਬਲ ਹੈ। ਪਲੱਸ ਜਿਹੜਾ ਸਾਡਾ ਜ਼ਿਲ੍ਹਾ ਰੋਜ਼ਗਾਰ ਦਫ਼ਤਰਸ ਨੇ, ਉਹ ਵੀ ਸਾਡੇ ਮਿਸ਼ਨ ਨਾਲ ਜੁੜੇ ਹੋਏ ਨੇ। ਤਾਂ ਕੋਈ ਵੀ ਬੱਚਾ ਪੰਜਾਬ ਦੇ ਵਿੱਚ ਕਿਸੇ ਵੀ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਦੇ ਵਿੱਚ ਜਾ ਕੇ ਆਪਣਾ ਪੰਜੀਕਰਨ ਕਰਾ ਸਕਦਾ, ਉੱਥੇ ਹੋਰ ਡਿਟੇਲ ਜਾਣਕਾਰੀ ਜਿਹੜੀ ਆ ਉਹ ਲੈ ਸਕਦਾ ਹੈਗਾ।
ਐਂਟਰੈਂਸ ਟੈਸਟ ਤੋਂ ਬਾਅਦ ਕਿੰਨੇ ਬੱਚਿਆਂ ਦੀ ਤੁਸੀਂ ਸਿਲੈਕਸ਼ਨ ਕਰਨੀ ਹੈ? ਜੇ ਬੱਚੇ ਜ਼ਿਆਦਾ ਆਉਂਦੇ ਨੇ, ਉਸ ਤੋਂ ਬਾਅਦ ਦਾ ਕੀ ਪ੍ਰੋਸੀਜਰ ਹੈ?
ਅਸੀਂ ਸਰ ਇਹਦੇ ਵਿੱਚ ਪ੍ਰੋਜੈਕਟ ਦੇ ਵਿੱਚ 100 ਬੱਚੇ ਲੈਣੇ ਨੇ। ਉਸ ਤੋਂ ਜ਼ਿਆਦਾ ਜਿਹੜੇ ਬੱਚੇ ਆਉਣਗੇ, ਜਿਹੜਿਆਂ ਦਾ ਸਿਲੈਕਸ਼ਨ ਨਹੀਂ ਹੋਏਗਾ ਜਾਂ ਉਹ ਤਿਆਰੀ ਕਰਨਾ ਚਾਹੁੰਦੇ ਨੇ, ਤਾਂ ਉਸ ਦੇ ਲਈ ਅਸੀਂ ਇੱਕ ਚੈਨਲ ਬਣਾਇਆ ਹੈ ਜਿਸ ਦਾ ਨਾਮ ਮਿਸ਼ਨ ਕੈਟ ਰੱਖਿਆ। ਉਸ ਚੈਨਲ ਤੇ 400 ਤੋਂ ਜ਼ਿਆਦਾ ਫ੍ਰੀ ਲੈਕਚਰਸ ਅਸੀਂ ਉਹ ਅਪਲੋਡ ਕਰਾਂਗੇ, ਤਾਂ ਉਹ ਬੱਚੇ ਉਸ ਚੈਨਲ ਤੇ ਲੈਕਚਰਸ ਜਿਹੜੇ ਆ ਉਹ ਦੇਖ ਸਕਦੇ।
ਜੀ, ਧੰਨਵਾਦ ਜੀ। ਬਿਲਕੁਲ, ਇਹ ਸੀਗੇ ਪ੍ਰਯਾਸ ਸੰਸਥਾ ਦੇ ਫਾਊਂਡਰ, ਜਿਹੜੇ ਪੰਜਾਬ 100 ਪ੍ਰੋਜੈਕਟ ਨੂੰ ਲੈ ਕੇ ਪੂਰੀ ਜਾਣਕਾਰੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ 100 ਲੜਕੀਆਂ ਨੂੰ IIM ਤੱਕ ਪਹੁੰਚਾਉਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਵੀ ਅਗਰ ਜਿਹੜੇ ਬੱਚਿਆਂ ਦਾ ਸਿਲੈਕਸ਼ਨ ਹੁੰਦਾ, ਉਹਨਾਂ ਦੀ ਸਟੱਡੀ ਦੇ ਵਿੱਚ ਵੀ ਕੋਈ ਦਿੱਕਤ ਆਉਂਦੀ ਹੈ, ਤਾਂ ਕਿਤੋਂ ਵੀ ਆ ਬੱਚਾ ਆ ਕੇ ਉਹਨਾਂ ਤੱਕ ਪਹੁੰਚ ਕਰ ਸਕਦਾ, ਉਹਨਾਂ ਦੀ ਮਦਦ ਕੀਤੀ ਜਾਏਗੀ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Charcha tv, ਲੁਧਿਆਣਾ।